ਪਿਛਲੇ ਦਿਨ ਇੱਕ ਪੰਜਾਬ ਦੇ ਵਿੱਚ ਘਟਨਾ ਵਾਪਰਦੀ ਹੈ, ਜਿਸ ਦੇ ਵਿੱਚ Sarpanch Sukhwinder Calcutta, ਉਹਨਾਂ ਦਾ ਕਤਲ ਹੋਇਆ ਹੈ ਤੇ ਪਰਿਵਾਰ ਵੱਲੋਂ ਅਜੇ ਵੀ ਉਹਨਾਂ ਦੀ ਡੈੱਡ ਬੋਡੀ ਲੈ ਕੇ ਜਿਹੜਾ ਮੁਜ਼ਾਹਰਾ ਕੀਤਾ ਜਾ ਰਿਹਾ ਹੈ। ਤੁਸੀਂ ਇਸ ਪੂਰੀ ਘਟਨਾ ਨੂੰ ਕਿਵੇਂ ਦੇਖ ਰਹੇ ਹੋ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਬਹੁਤ ਮੰਦਭਾਗੀ ਘਟਨਾ ਹੈ, ਕਿਉਂਕਿ <clears throat> ਜਿਹੜੇ ਵੀ ਬੰਦੇ ਐਕਟਿਵਿਜ਼ਮ ਕਰਦੇ ਨੇ, ਜਿਹੜੇ ਵੀ ਬੰਦੇ ਮੁੱਖ ਧਾਰਾ 'ਚ ਹੁੰਦੇ ਨੇ, ਸਰਕਾਰ ਦੀ ਆਲੋਚਨਾ ਕਰਦੇ ਨੇ, ਠੀਕ ਹੈ ਨਾ, ਉਹਨਾਂ ਬੰਦਿਆਂ ਦੇ ਉੱਤੇ ਸਦਾ ਹੀ ਸਮਾਜ ਦੀਆਂ ਨਿਗਾਹਾਂ ਹੁੰਦੀਆਂ ਨੇ, ਖਾਸ ਕਰ ਨੌਜਵਾਨਾਂ ਦੇ ਉੱਤੇ। ਉਹਨਾਂ ਤੋਂ ਉਮੀਦ ਹੁੰਦੀ ਹੈ ਵੀ ਇਹ ਅੱਗੇ ਜਾ ਕੇ ਅਗਵਾਈ ਕਰਨਗੇ, ਸਮਾਜ ਨੂੰ ਨਵੀਂ ਸੇਧ ਦੇਣਗੇ, ਠੀਕ ਹੈ ਨਾ। ਤੇ ਉਹਦੇ 'ਚ ਇਸ ਤਰ੍ਹਾਂ ਇੱਕ ਨੌਜਵਾਨ ਦਾ ਜਿਹੜਾ ਕਿ ਸੁਹਿਰਦ ਹੈ, ਆਪਾਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿਸਾਨ ਅੰਦੋਲਨ ਦੇ ਵਿੱਚ ਵੈਸੇ ਵੀ ਉਹਨੇ ਆਪਦੇ ਪਿੰਡ ਨੂੰ ਬਹੁਤ ਸੋਹਣਾ ਬਣਾਇਆ ਸੀਗਾ, ਸਮਝ ਵੀ ਰੱਖਦਾ ਸੀ ਪੋਲੀਟੀਕਲ ਤੌਰ ਦੇ ਉੱਤੇ। ਇਹੋ ਜਿਹੇ ਨੌਜਵਾਨ ਦਾ ਇਸ ਤਰ੍ਹਾਂ ਕਤਲ ਹੋ ਜਾਣਾ, ਇਹ ਬਹੁਤ ਹੀ ਮਾੜੀ ਘਟਨਾ ਹੈ। ਮੈਂ ਕਹਿੰਦਾ ਵੀ ਪੰਜਾਬ ਦੇ ਲਾਅ ਐਂਡ ਆਰਡਰ ਦੇ ਉੱਤੇ ਇਹ ਬਹੁਤ ਵੱਡਾ ਕੁਐਸਚਨ ਹੈ। ਠੀਕ ਹੈ ਨਾ। ਉਸ ਤੋਂ ਅਗਲੀ ਗੱਲ ਇਹ ਹੈ ਵੀ ਜਿਹੜਾ ਇਹ ਕਤਲ ਹੈ, ਉਹ ਸਰਪੰਚ, ਬੇਸ਼ੱਕ ਉਹਨੂੰ ਲੋਕ ਪਿਆਰ ਨਾਲ, ਕਿਉਂਕਿ ਆਪਣੇ ਪਿੰਡਾਂ ਦੇ ਵਿੱਚ ਆਮ ਤੌਰ ਤੇ ਹੁੰਦਾ ਹੀ ਆ ਵੀ ਜਿਹੜਾ ਜ਼ਿਆਦਾ ਪਰਿਵਾਰ ਚੋਂ ਸਰਗਰਮ ਹੁੰਦਾ ਉਹਨੂੰ ਸਰਪੰਚ ਕਹਿੰਦੇ ਆ। ਸਰਪੰਚ ਮਤਲਬ ਉਹਦੀ ਮਾਤਾ ਜੀ ਸੀਗੀ, ਉਹਦੀ ਮਾਤਾ ਜੀ ਕੋਲੇ ਸਰਪੰਚੀ ਸੀਗੀ, ਆਪ ਉਹ ਮੁੰਡਾ ਸਾਰਾ ਹਾਂ, ਉਹ ਆਪ ਕੰਮ ਕਰਦਾ ਸੀਗਾ ਤੇ ਇਸ ਕਰਕੇ ਲੋਕ ਉਹਨੂੰ ਪਿਆਰ ਨਾਲ ਮਤਲਬ ਸਰਪੰਚ ਕਹਿੰਦੇ ਸੀਗੇ।
ਅਗਵਾਈ ਕਰਕੇ ਆਪ ਕੰਮ ਕਰਦੇ ਸੀ।
ਤੇ ਇਹਦੇ ਵਿੱਚ ਜਿਹੜਾ ਮੇਨ ਜਿਹੜਾ ਮਤਲਬ ਦੋਸ਼ੀ ਹੈ, ਉਹ ਕਿਹਾ ਜਾਂਦਾ ਵੀ ਇਹਨਾਂ ਦੇ ਪਿੰਡ ਦਾ ਹੀ ਹੈ ਤੇ ਪੁਰਾਣਾ ਉਹਦਾ ਮਤਲਬ ਜਿਹੜਾ ਸਬੰਧ ਹੈ ਉਹ ਵੀ ਗੈਂਗਸਟਰਾਂ ਨਾਲ ਜੁੜਦਾ ਹੈਗਾ, ਕ੍ਰਿਮੀਨਲ ਮਾਈਂਡ ਬੰਦਾ ਉਹ। ਉਹ ਦੇਖੋ ਵੀ ਸਭ ਤੋਂ ਪਹਿਲੀ ਗੱਲ ਇਹ ਸਾਹਮਣੇ ਆਈ ਵੀ ਉਹਦੇ ਕੋਲੇ ਉਹਨੇ ਨਸ਼ਾ ਕੀਤਾ ਹੋਇਆ ਸੀਗਾ, ਉਹਨੇ ਚਿੱਟਾ ਪੀਤਾ ਹੋਇਆ ਸੀਗਾ।
ਕਿਹਨਾਂ ਨੇ?
ਜਿਹੜੇ ਨੇ ਕਤਲ ਕੀਤਾ ਬੰਦੇ ਨੇ।
ਅੱਛਾ ਜੀ।
ਜਿਹੜਾ ਕਾਤਲ ਹੈ।
ਜੀ।
ਪਹਿਲੀ ਗੱਲ ਤਾਂ ਇਹ ਆ ਵੀ ਇਹ ਵੀ ਵੱਡਾ ਕੁਐਸਚਨ ਆ ਵੀ ਜਦੋਂ ਪੰਜਾਬ ਸਰਕਾਰ ਇੰਨੀ ਸੁਹਿਰਦ ਹੈ ਨਸ਼ਿਆਂ ਨੂੰ ਲੈ ਕੇ, ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਤਾਂ ਉਹਦੇ ਕੋਲ ਨਸ਼ਾ ਆਇਆ ਕਿੱਥੋਂ?
ਆਇਆ ਕਿੱਥੋਂ?
ਨਸ਼ਾ ਲੈ ਕਰਕੇ ਉਹ, ਉਹਦੇ ਕੋਲੇ 2 ਨੰਬਰ ਦਾ ਵੈਪਨ ਹੈ, ਵੈਪਨ ਲੈ ਕੇ ਉਹ ਜਿੱਥੇ ਬੈਠਾ ਸੀਗਾ ਸਰਪੰਚ, ਉਸ ਦੁਕਾਨ ਦੇ ਵਿੱਚ ਗਿਆ। ਦੁਕਾਨ ਦੇ ਵਿੱਚ ਕਿਉਂਕਿ ਉਹ ਪਿੰਡ ਦਾ ਸੀਗਾ, ਇਸ ਕਰਕੇ ਉਹਦੀ ਬੋਲਚਾਲ ਸੀਗੀ, ਉਹ ਦੁਸ਼ਮਣੀ ਵਾਲਾ ਹਿਸਾਬ ਕਿਤਾਬ ਨਹੀਂ ਹੁੰਦਾ, ਕਿਉਂਕਿ ਜਿਸ ਬੰਦੇ ਨਾਲ ਆਪਣੀ ਦੁਸ਼ਮਣੀ ਹੁੰਦੀ ਹੈ, ਆਪਾਂ ਜੇ 100 ਮੀਟਰ ਤੋਂ ਵੀ ਦੇਖੀਏ ਤਾਂ ਵੀ ਆਪਾਂ ਆਪਦੀ ਗੌਰ ਕਰ ਲੈਂਦੇ ਹਾਂ, ਆਪਦਾ ਵੈਪਨ ਹੱਥ 'ਚ ਕਰ ਲੈਂਦੇ ਹਾਂ ਜਾਂ ਆਪਾਂ ਟਲ ਜਾਂਦੇ ਹਾਂ। ਉਹ ਐਵੇਂ ਦਾ ਕੁਝ ਨਹੀਂ ਹੋਇਆ। ਉਹ ਬੈਠਾ ਸੀ ਦੁਕਾਨ ਦੇ ਵਿੱਚ, ਗਿਆ ਪਹਿਲਾਂ ਉਹ ਕੈਬਨ 'ਚ ਗਿਆ, ਘੁੰਮ ਕੇ ਬਾਹਰ ਆਇਆ, ਆ ਕੇ ਕਹਿੰਦੇ ਵੀ ਉਹਨੇ ਤੇ ਉਹਦੇ ਇੱਥੇ ਬਿਲਕੁਲ ਪੁਆਇੰਟ ਬਲੈਂਕ ਰੇਂਜ ਤੇ ਗੋਲੀ ਮਾਰੀ। ਉਹ ਗੋਲੀ ਇੱਥੋਂ ਇਹਦੇ ਸਿਰ 'ਚੋਂ ਨਿਕਲ ਕੇ ਮੋਢੇ 'ਚ ਜਾ ਵੱਜੀ।
ਅੱਛਾ ਜੀ।
ਤੇ ਬਿਲਕੁਲ ਦਿਨ ਦਿਹਾੜੇ ਕਤਲ ਕਰਕੇ ਉੱਥੋਂ ਉਹਦੇ ਕੋਲੇ ਗੱਡੀ ਸੀ, ਗੱਡੀ ਦੇ ਵਿੱਚੋਂ ਫਰਾਰ ਹੋ ਗਿਆ। ਉਸ ਤੋਂ ਬਾਅਦ ਇਹ ਘਟਨਾ ਨੇ ਮਤਲਬ ਸੁਰਖੀਆਂ ਜ਼ਿਆਦਾ ਤਾਂ ਬਟੋਰੀਆਂ, ਕਿਉਂਕਿ ਪਿੱਛੇ ਜੇ ਲਾਭ ਸਿੰਘ ਉਗੋਕੇ, ਜਿਹੜਾ ਕਿ ਉਸ ਇਲਾਕੇ ਦਾ ਐਮਐਲਏ ਹੈ, ਉਹਦੇ ਨਾਲ ਸਰਪੰਚ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਉਹ ਪਿੰਡ ਦੇ ਵਿੱਚ ਜਿਹੜਾ ਹਸਪਤਾਲ ਬਣਿਆ ਹੋਇਆ, ਉਹਨੂੰ ਲੈ ਕਰਕੇ ਉਹ ਸਰਪੰਚ ਤੇ ਐਮਐਲਏ ਦੇ ਵਿੱਚ ਬਹਿਸ ਹੋ ਰਹੀ ਹੁੰਦੀ ਹੈ ਤੇ ਜਿਹੜਾ ਐਮਐਲਏ ਉਗੋਕੇ ਹੈ, ਲਾਭ ਸਿੰਘ ਉਗੋਕੇ, ਉਹਨੂੰ ਕਹਿੰਦਾ ਵੀ ਤੇਰੇ ਥਾਪੜੇ ਮਾਰ ਮਾਰ ਕੇ ਤੈਨੂੰ ਹੁਣ ਅੰਦਰ ਸੁੱਟਿਆ ਹੁੰਦਾ।
ਹਾਂਜੀ।
ਉਸ ਗੱਲ ਨੂੰ ਲੈ ਕਰਕੇ ਜਿਹੜੇ ਲੋਕ ਨੇ, ਜਿਹੜੇ ਪਿੰਡ ਦੇ ਲੋਕ ਨੇ, ਇਸ ਗੱਲ ਦੇ ਵਿੱਚ ਰੋਸ ਹੈ ਉਹਨਾਂ ਦੇ ਦਿਲ ਦੇ ਵਿੱਚ ਵੀ ਕਿਤੇ ਨਾ ਕਿਤੇ ਇਹਦੇ ਵਿੱਚ, ਇਸ ਕਤਲ ਦੇ ਵਿੱਚ ਲਾਭ ਸਿੰਘ ਉਗੋਕੇ ਦਾ ਹੱਥ ਹੈ। ਜੇ ਹੱਥ ਨਾ ਹੋਵੇ ਤਾਂ ਘੱਟੋ ਘੱਟ ਜਿਹੜੀ ਪ੍ਰਸ਼ਾਸਨ ਦੀ ਢਿਲਾਈ ਹੈ ਜਾਂ ਕਿਤੇ ਨਾ ਕਿਸੇ ਤਰੀਕੇ ਦੇ ਨਾਲ ਪੁਲਿਸ ਦੀ ਢਿਲਾਈ ਹੈ, ਉਹਦੇ ਵਿੱਚ ਉਹਦਾ ਜ਼ਰੂਰ ਹੱਥ ਹੈ। ਇਹਦੇ ਵਿੱਚ ਕਿੰਨੀ ਸੱਚਾਈ ਹੈ ਇਹ ਨਹੀਂ ਆਪਾਂ ਕਹਿ ਸਕਦੇ, ਆਪਾਂ ਇਲਜ਼ਾਮ ਨਹੀਂ ਲਾ ਸਕਦੇ ਕਿਉਂਕਿ ਉਹ ਇਲੈਕਟਡ ਇੱਕ ਮੈਂਬਰ ਹੈ ਵਿਧਾਨ ਸਭਾ ਦਾ, ਰੈਪਿਊਟੇਟਡ ਪਰਸਨ ਹੈ, ਵੀ ਉਹਦਾ ਇਹਦੇ ਵਿੱਚ ਹੱਥ ਹੈ, ਪਰ ਇਹ ਲੋਕਾਂ ਦੀ ਮਨਸ਼ਾ ਹੈ। ਠੀਕ ਹੈ ਨਾ। ਉਸ ਤੋਂ ਅਗਲੀ ਗੱਲ ਹੈ, ਜਿਹੜੇ ਕੁਝ ਹੋਰ ਪੁਆਇੰਟਸ ਨੇ, ਜਦੋਂ ਇਹ ਘਟਨਾ ਵਾਪਰਦੀ ਹੈ, ਪੁਲਿਸ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛੇ ਵੀ ਜੀ ਕੀ ਇਹਦਾ ਕੋਈ ਪੋਲੀਟੀਕਲ ਐਂਗਲ ਹੋ ਸਕਦਾ ਹੈਗਾ, ਤਾਂ ਨਾਲ ਦੀ ਨਾਲ ਪੁਲਿਸ ਨੇ ਕਲੀਅਰ ਕਰਤਾ, ਕਹਿੰਦੇ ਜੀ ਇਹਦਾ ਕੋਈ ਪੋਲੀਟੀਕਲ ਐਂਗਲ ਨਹੀਂ ਹੈਗਾ, ਇਹ ਤਾਂ ਸਿਰਫ 5-4 ਲੱਖ ਰੁਪਈਆ ਸ਼ਾਇਦ ਕੋਈ ਲੈਣ ਦੇਣ ਦਾ ਮਸਲਾ ਸੀ, ਉਹਦੇ ਕਰਕੇ ਕਤਲ ਹੋ ਗਿਆ।
ਮਤਲਬ ਵੀ ਅਜੇ ਜਾਂਚ ਚੱਲ ਰਹੀ ਹੈ, ਪਹਿਲਾਂ ਹੀ ਇਹ ਬਿਆਨ ਦੇਤਾ।
ਅਜੇ ਤਾਂ ਜਾਂਚ ਚੱਲ ਰਹੀ ਹੈ। ਤੁਸੀਂ ਕਿਵੇਂ ਕਲੀਅਰ ਕਰ ਸਕਦੇ ਹੋ ਵੀ ਇਹਦੇ ਵਿੱਚ ਕੋਈ ਵੀ ਪੋਲੀਟੀਕਲ ਐਂਗਲ ਨਹੀਂ ਹੈਗਾ? ਜਾਂ ਤਾਂ ਜਾਂਚ ਹੋਵੇ, ਤੁਸੀਂ ਇਹ ਬਿਆਨ ਦਿਓ ਵੀ ਜੀ ਦੇਖੋ ਕੁਝ ਵੀ ਹੋ ਸਕਦਾ, ਕੋਈ ਵੀ ਗੱਲ ਹੋ ਸਕਦੀ ਹੈ, ਅਜੇ ਅਸੀਂ ਕੋਈ ਦਾਅਵਾ ਨਹੀਂ ਕਰਦੇ, ਜੋ ਅਜੇ ਤੱਕ ਸਾਡੇ ਕੋਲੇ ਤੱਥ ਨੇ ਉਹਨਾਂ ਮੁਤਾਬਕ ਐਵੇਂ ਦਾ ਕੁਝ ਨਹੀਂ ਹੈਗਾ, ਕੱਲ ਨੂੰ ਜੇ ਕੁਝ ਹੋਊਗਾ ਤੁਹਾਨੂੰ ਅਸੀਂ ਇਨਫੋਰਮ ਕਰ ਦਾਂਗੇ, ਮੀਡੀਆ ਨੂੰ ਦੱਸ ਦਾਂਗੇ। ਪਰ ਪੁਲਿਸ ਨੇ ਜਿੰਨੀ ਕਲੀਅਰਿਟੀ ਦੇ ਨਾਲ ਇਹ ਗੱਲ ਕਹੀ ਆ ਵੀ ਇਹਦੇ ਵਿੱਚ ਕੋਈ ਵੀ ਪੋਲੀਟੀਕਲ ਐਂਗਲ ਨਹੀਂ ਹੈਗਾ, ਇਹ ਆਪਦੇ ਆਪ 'ਚ ਸਵਾਲ ਖੜਾ ਕਰਦੀ ਹੈ, ਆਪਦੇ ਆਪ ਦੇ ਵਿੱਚ ਬਹੁਤ ਨਾਨ ਸੀਰੀਅਸ ਸਟੇਟਮੈਂਟ ਹੈ ਜਿਹੜਾ ਕਿ ਇਹ ਪੁਲਿਸ ਦਾ। ਇਹ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਕਿਉਂਕਿ ਲਗਾਤਾਰਤਾ ਦੇ ਵਿੱਚ ਕਈ ਮਰਡਰ ਹੋ ਰਹੇ ਨੇ, ਹੁਣ ਇਹ ਜਿਹੜਾ ਧਰਨਾ ਇਹਦੇ ਵਿੱਚ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਵੀ ਗਏ, ਉਹਨਾਂ ਨੇ ਕਿਹਾ ਵੀ ਮੇਰਾ ਵੀ ਨੌਜਵਾਨ ਪੁੱਤ ਇਸੇ ਤਰੀਕੇ ਨਾਲ ਇਹਨਾਂ ਨੇ ਖੋਹ ਲਿਆ, ਮਾਰਤਾ, ਠੀਕ ਹੈ ਨਾ। ਉਹਨਾਂ ਨੇ ਬਲਕਿ ਇਹ ਵੀ ਕਿਹਾ ਵੀ ਤੁਸੀਂ ਲਾਸ਼ ਰੱਖ ਕੇ ਬਹਿ ਗਏ, ਮੈਥੋਂ ਬੈਠਿਆ ਨਹੀਂ ਗਿਆ, ਮੇਰੇ ਤੇ ਵੱਡੇ ਲੀਡਰਾਂ ਦਾ ਪੋਲੀਟੀਕਲ ਵੀ ਮਤਲਬ ਜਿਹੜੀ ਬਿਊਰੋਕ੍ਰੇਸੀ ਦੀ ਲੌਬੀ ਦਾ ਸੀ ਉਹਦਾ ਵੀ ਪ੍ਰੈਸ਼ਰ ਸੀਗਾ ਵੀ ਤੁਸੀਂ ਫਟਾਫਟ ਸੰਸਕਾਰ ਕਰ ਦਿਓ, ਮੈਂ ਇਹਨਾਂ ਦੇ ਚੱਕ ਚਾ ਕੇ ਸੰਸਕਾਰ ਕਰਤਾ, ਜੇ ਮੈਂ 3 ਦਿਨ ਲਾਸ਼ ਰੱਖ ਕੇ ਬੈਠ ਜਾਂਦਾ ਮੈਨੂੰ ਇਨਸਾਫ ਮਿਲ ਜਾਂਦਾ, ਤੁਸੀਂ ਰੱਖ ਕੇ ਬੈਠੇ ਹੋ ਤੁਹਾਨੂੰ ਇਨਸਾਫ ਮਿਲੂਗਾ। ਯਾਨੀ ਤੁਸੀਂ ਦੇਖੋ ਵੀ ਪੰਜਾਬ ਇਸ ਸਿਚੁਏਸ਼ਨ 'ਚ ਹੈ ਵੀ ਜੇ ਤੁਹਾਡੇ ਕਿਸੇ ਆਪਦੇ ਬੰਦੇ ਦਾ ਮਰਡਰ ਹੋ ਗਿਆ, ਜਿਵੇਂ ਆਪਾਂ ਸਾਫ਼ ਸ਼ਬਦਾਂ 'ਚ ਕਹਿੰਦੇ ਆ ਵੀ ਉਹਦੀ ਲਾਸ਼ ਨੂੰ ਤੁਹਾਨੂੰ ਰੱਖ ਕੇ ਫੇਰ ਇਨਸਾਫ ਮਿਲ ਸਕਦਾ, ਜੇ ਉਹਦੀ ਮਿੱਟੀ ਰੋਲਣੀ ਪੈਂਦੀ ਹੈ, ਉਹਦੀ ਇੱਕ ਬੇਅਦਬੀ ਹੈ ਲਾਸ਼ ਦੀ, ਤੁਸੀਂ ਲਾਸ਼ ਰੱਖ ਕੇ ਬੈਠੇ ਹੋ, ਠੀਕ ਹੈ ਨਾ। ਉਹ ਤੁਸੀਂ ਰੱਖ ਕੇ ਬੈਠੋਗੇ ਤਾਂ ਤੁਹਾਨੂੰ ਕੋਈ ਇਨਸਾਫ ਦੀ ਹੋਪ ਹੈ, ਅਦਰਵਾਈਜ਼ ਤੁਹਾਨੂੰ ਕੋਈ ਹੋਪ ਨਹੀਂ ਹੈ। ਇਹ ਯਾਨੀ ਕਿ ਆਪਦੇ ਆਪ ਦੇ ਉੱਤੇ, ਪੰਜਾਬ ਸਰਕਾਰ ਦੇ ਉੱਤੇ, ਪੰਜਾਬ ਦੇ ਲਾਅ ਐਂਡ ਆਰਡਰ ਦੇ ਉੱਤੇ, ਐਡਮਿਨਿਸਟ੍ਰੇਸ਼ਨ ਦੇ ਉੱਤੇ ਬਹੁਤ ਬੜਾ ਕੁਐਸਚਨ ਹੈ ਕਿ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ। ਇਹਦੇ ਨਾਲ ਇੱਕ ਗੱਲ ਇਹ ਵੀ ਹੈ ਵੀ ਕੋਈ ਵੀ ਮਰਡਰ ਹੈ ਜਿਹੜਾ, ਇਹਨੂੰ ਆਪਾਂ ਇੰਨੇ ਸਿੱਧੇ ਤਰੀਕੇ ਨਾਲ ਦੇਖ ਲਿਆ ਵੀ ਕੋਈ ਬੰਦਾ ਆਇਆ, ਉਹ ਲਾਈਵ ਹੋ ਰਿਹਾ। ਇੱਕ ਵੱਡੀ ਗੱਲ ਇਹ ਵੀ ਹੈ ਵੀ ਉਹਨੇ ਮਰਡਰ ਕਰਕੇ ਲਾਈਵ ਹੋਇਆ ਉਹ।
ਅੱਛਾ ਜੀ।
ਇਹ ਵੱਡਾ ਕੁਐਸਚਨ ਆ ਵੀ ਲਾਈਵ ਹੋਣ ਦਾ ਮਤਲਬ ਉਹਨੇ ਰਿਸਪੌਂਸਿਬਿਲਿਟੀ ਲਈ ਆਪਦੇ ਤੇ ਚੱਕਿਆ ਕਿ ਮੈਂ ਸਾਰਾ ਕੁਝ ਕੀਤਾ, ਹਾਲਾਂਕਿ ਉਹਨੂੰ ਲਾਈਵ ਵੀ ਨਹੀਂ ਆਉਣਾ ਹੁੰਦਾ। ਤੁਸੀਂ ਦੇਖੋ ਨਾ ਜ਼ਬਾਨ ਉਹਦੀ ਤਲਾ ਰਹੀ ਹੈ ਜਦੋਂ ਬੋਲ ਰਿਹਾ, ਉਹ ਬਿਲਕੁਲ ਉਹਨੇ ਕੈਮਰਾ ਵੀ ਕੋਈ ਤਰੀਕੇ ਨਾਲ ਨਹੀਂ ਫੜਿਆ ਹੋਇਆ, ਉਹ ਤਾਂ ਜਿਹੜੇ ਬੰਦਿਆਂ ਨੇ ਲਾਈਵ ਦੇਖਿਆ ਉਹਦੀ ਸਕਰੀਨ ਰਿਕਾਰਡਿੰਗ ਕਰ ਲਈ, ਉਹ ਬਾਅਦ ਚੋਂ।
ਕਤਲ ਤੋਂ ਬਾਅਦ ਲਾਈਵ ਹੋਇਆ?
ਹਾਂ, ਕਤਲ ਤੋਂ ਬਾਅਦ ਉਹ ਲਾਈਵ ਹੋ ਗਿਆ ਠੀਕ ਹੈ ਨਾ।
ਜੀ,
ਤੇ ਉਹਦੇ ਵਿੱਚ ਤੁਸੀਂ ਦੇਖੋ ਵੀ ਇਹ ਸਾਰੀਆਂ ਚੀਜ਼ਾਂ ਦਰਸਾਉਂਦੀਆਂ ਨੇ ਵੀ ਇਹ ਕੋਈ ਐਵੇਂ ਸਿੱਧਾ ਸਾਦਾ ਮਰਡਰ ਨਹੀਂ ਹੈ, ਠੀਕ ਹੈ ਨਾ? ਕਿਉਂਕਿ ਜਿਹੜੇ ਐਕਟਿਵਿਸਟ ਹੁੰਦੇ ਨੇ, ਉਹਨਾਂ ਦਾ ਕਤਲ ਇੰਨਾ ਕੋਈ ਸਿੱਧਾ ਨਹੀਂ ਹੁੰਦਾ ਹੈ, ਠੀਕ ਹੈ ਨਾ? ਉਹਨਾਂ ਪਿੱਛੇ ਬਹੁਤ ਸਾਰੇ ਰਾਜ਼ ਹੁੰਦੇ ਨੇ। ਦਾਅਵਾ ਕਿਸੇ ਚੀਜ਼ ਦਾ ਨਹੀਂ ਕੀਤਾ ਜਾ ਸਕਦਾ, ਪਰ ਪੋਸੀਬਿਲਿਟੀਆਂ ਸਾਰੀਆਂ ਵਿਚਾਰਨੀਆਂ ਚਾਹੀਦੀਆਂ ਨੇ। ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਹਰ ਐਂਗਲ ਤੋਂ ਕੀਤੀ ਜਾਣੀ ਚਾਹੀਦੀ ਹੈ, ਫਿਰ ਉਹਦਾ ਕੋਈ ਸੱਚ ਨਿਕਲ ਕੇ ਸਾਹਮਣੇ ਆ ਸਕਦਾ। ਜੇ ਪੁਲਿਸ ਪਹਿਲਾਂ ਹੀ ਇਸ ਗੱਲ ਤੇ ਕਲੀਅਰ ਹੈ ਵੀ ਕੋਈ ਵੀ ਪੋਲੀਟੀਕਲ ਮੋਟਿਵ ਨਹੀਂ ਹੈ ਮਰਡਰ ਦਾ, ਕੋਈ ਵੀ ਰੀਜ਼ਨ ਨਹੀਂ ਹੈਗਾ ਇਦਾਂ ਦਾ, ਮੈਨੂੰ ਲੱਗਦਾ ਵੀ ਇਹ ਬਹੁਤ ਗਲਤ ਸਟੇਟਮੈਂਟ ਹੈ, ਬਿਲਕੁਲ ਰੋਂਗ ਸਟੇਟਮੈਂਟ ਹੈ। ਇਦਾਂ ਦੀ ਕੋਈ ਵੀ ਸਟੇਟਮੈਂਟ ਪੁਲਿਸ ਨੂੰ ਨਹੀਂ ਦੇਣੀ ਚਾਹੀਦੀ। ਇਹ ਸਟੇਟਮੈਂਟ ਜੇ ਪੁਲਿਸ ਦਿੰਦੀ ਹੈ ਤਾਂ ਇਹਦੇ ਵਿੱਚ ਬਹੁਤ ਪੰਜਾਬ ਪੁਲਿਸ ਦੀ ਸ਼ਾਖ ਹੈ ਜਿਹੜੀ, ਉਹ ਬਹੁਤ ਗਲਤ ਜਾਂਦੀ ਹੈ।
ਉਹਨਾਂ ਦੇ ਸਾਥੀ ਦੇ ਪਰਿਵਾਰ ਵਾਲੇ ਕਹਿ ਰਹੇ ਆ ਵੀ ਜਿਹੜਾ ਉਹਨਾਂ ਦਾ ਵੈਪਨ ਹੈ, ਉਹ ਵੀ ਜਮ੍ਹਾਂ ਕਰਾ ਲਿਆ ਸੀ ਤੇ ਉਹ ਸਿਕਿਉਰਿਟੀ ਦੀ ਮੰਗ ਕਰ ਰਹੇ ਸੀ ਵੀ ਇਹ ਜਾਣ ਬੁੱਝ ਕੇ ਇਹੋ ਜਿਹਾ ਕੀਤਾ ਜਾ ਰਿਹਾ। ਇਹ ਗੱਲ ਪਿੱਛੇ ਕਿੰਨੀ ਕੁ ਸੱਚਾਈ ਹੈ?
ਦੇਖੋ, ਦੋ ਗੱਲਾਂ ਨੇ ਇਹਦੇ ਵਿੱਚ। ਪਹਿਲੀ ਗੱਲ ਤਾਂ ਇਹ ਆਪਾਂ ਨੂੰ ਸਮਝਣੀ ਚਾਹੀਦੀ ਆ ਵੀ ਇਹ ਸੇਮ ਪੈਟਰਨ ਸਿੱਧੂ ਮੂਸੇਵਾਲੇ ਦੇ ਮਤਲਬ ਜਿਹੜਾ ਕੇਸ ਆ, ਉਹਦੇ ਵਿੱਚ ਵਰਤਿਆ ਗਿਆ। ਸਿਕਿਉਰਿਟੀ ਵਾਪਸ ਲਈ ਗਈ, ਸਿਕਿਉਰਿਟੀ ਦਾ ਐਲਾਨ ਕੀਤਾ ਗਿਆ, ਉਸ ਤੋਂ ਬਾਅਦ ਉਹਦਾ ਮਰਡਰ ਹੋ ਗਿਆ। ਸੇਮ ਪੈਟਰਨ ਹੈ, ਠੀਕ ਹੈ ਨਾ? ਹਾਲਾਂਕਿ ਪੁਲਿਸ ਇਸ ਗੱਲ ਨੂੰ ਡਿਨਾਈ ਕਰਦੀ ਹੈ ਕਿ ਐਵੇਂ ਦਾ ਕੁਝ ਨਹੀਂ ਹੈ, ਅਸੀਂ ਕੋਈ ਵੈਪਨ ਨਹੀਂ ਜਮ੍ਹਾਂ ਕਰਾਇਆ ਜੀ, ਇਹ ਨਹੀਂ ਹੈਗਾ, ਵਾਹ ਨਹੀਂ ਹੈਗਾ। ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਕਿਹਾ ਹੈਗਾ, ਠੀਕ ਹੈ ਨਾ? ਪਰ ਗੱਲ ਇਹ ਹੈ ਵੀ ਕੁੱਲ ਮਿਲਾ ਕੇ ਇੱਕ ਬੰਦਾ ਜਿਹੜਾ ਤੁਹਾਨੂੰ ਪਹਿਲਾਂ ਕਹਿ ਰਿਹਾ ਜੀ ਮੇਰੇ ਤੇ ਥ੍ਰੈਟ ਹੈ, ਜਾਂ ਤੁਸੀਂ ਉਹਨੂੰ ਲਾਇਸੈਂਸ ਇਸ਼ੂ ਕਰੋ ਜਾਂ ਤੁਸੀਂ ਉਹਨੂੰ ਗਨਮੈਨ ਦਿਓ ਜਾਂ ਕੁਝ ਵੀ ਕਰੋ, ਤੇ ਉਸ ਤੋਂ ਬਾਅਦ ਉਹਦਾ ਮਰਡਰ ਹੋ ਜਾਂਦਾ ਹੈ, ਤਾਂ ਇਹ ਤਾਂ ਤੁਹਾਡੀ ਐਡਮਿਨਿਸਟ੍ਰੇਸ਼ਨ ਦੇ ਉੱਤੇ ਕੁਐਸਚਨ ਹੈ ਨਾ ਵੀ ਇੱਕ ਬੰਦਾ ਤੁਹਾਡੇ ਤੋਂ ਮੰਗ ਰਿਹਾ ਸੀਗਾ ਸਿਕਿਉਰਿਟੀ, ਤੁਸੀਂ ਉਹਨੂੰ ਸਿਕਿਉਰਿਟੀ ਨਹੀਂ ਦਿੱਤੀ। ਉਹ ਕਹਿੰਦਾ ਸੀ ਕਿ ਮੇਰੇ ਤੇ ਥ੍ਰੈਟ ਹੈ, ਤੁਸੀਂ ਇਨਕੁਆਇਰੀ ਨਹੀਂ ਸਹੀ ਤਰੀਕੇ ਨਾਲ ਕਰ ਸਕੇ ਕਿ ਉਹਦੇ ਤੇ ਥ੍ਰੈਟ ਹੈ ਜਾਂ ਨਹੀਂ ਹੈ। ਇੱਕ ਪਾਸੇ ਆਪਾਂ ਦੇਖਦੇ ਹਾਂ ਵੀ ਜੇ ਕੋਈ ਨਾਰਮਲ ਸਰਕਾਰੀ ਕਿਸੇ ਵੀ ਅਹੁਦੇ ਤੇ ਕੋਈ ਚੇਅਰਮੈਨ ਹੈ ਜਾਂ ਕੋਈ ਸਰਕਾਰ ਦਾ ਨੇੜੇ ਦਾ ਬੰਦਾ, ਉਹ ਐਵੇਂ ਹੀ 10-10 ਗਨਮੈਨ ਚੱਕੀ ਫਿਰਦਾ। ਇੱਕ ਪਾਸੇ ਜਿਹੜੇ ਬੰਦੇ ਨੂੰ ਲੋੜ ਹੈ, ਉਹਨੂੰ ਵੈਪਨ ਵੀ ਮੁਹੱਈਆ ਨਹੀਂ ਹੋ ਰਹੇ ਹੈਗੇ। ਸਿਕਿਉਰਿਟੀ ਨਹੀਂ ਦੇ ਸਕਦੇ, ਠੀਕ ਹੈ, ਉਹਦੇ ਕੋਲੇ ਕੋਈ ਐਡਾ ਅਹੁਦਾ ਨਹੀਂ ਹੈ, ਉਹਨੂੰ ਵੈਪਨ ਇਸ਼ੂ ਕੀਤੇ ਜਾ ਸਕਦੇ ਨੇ। ਬਹੁਤ ਸਾਰੇ ਬੰਦੇ ਇਦਾਂ ਦੇ ਹੁੰਦੇ ਆ ਜਿਨ੍ਹਾਂ ਨੂੰ ਸਿਕਿਉਰਿਟੀ ਨਹੀਂ ਦਿੱਤੀ ਜਾ ਸਕਦੀ, ਸਰਕਾਰ ਉਹਨਾਂ ਨੂੰ ਵੈਪਨਸ ਇਸ਼ੂ, ਲਾਇਸੈਂਸ ਇਸ਼ੂ ਕਰ ਦਿੰਦੀ ਹੈ ਕਿ ਤੁਸੀਂ ਲਾਇਸੈਂਸ ਤੇ ਆਪਦੀ ਸਿਕਿਉਰਿਟੀ ਲਈ ਆਪ ਵੈਪਨ ਰੱਖ ਲਓ, ਸੈਲਫ ਡਿਫੈਂਸ ਦੇ ਲਈ। ਯਾਨੀ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਸਰਕਾਰ ਦਾ ਫੇਲੀਅਰ ਗਿਣਦੀਆਂ ਨੇ, ਠੀਕ ਹੈ ਨਾ? ਕਿਉਂਕਿ ਲਾਅ ਐਂਡ ਆਰਡਰ ਦੇ ਮਸਲੇ ਦੇ ਉੱਤੇ ਸਰਕਾਰ ਪਹਿਲਾਂ ਹੀ ਕੁਐਸਚਨ ਦੇ ਅੰਡਰ ਹੈ। ਖਾਸ ਕਰ ਜਦੋਂ ਸਿੱਧੂ ਮੂਸੇਵਾਲੇ ਦਾ ਮਰਡਰ ਹੁੰਦਾ, ਉਸ ਤੋਂ ਬਾਅਦ ਵੱਡੇ ਕੁਐਸਚਨ ਦੇ ਅੰਡਰ ਹੈ ਸਰਕਾਰ ਕਿ ਲਾਅ ਐਂਡ ਆਰਡਰ the situation ਕਿਵੇਂ ਦੀ ਹੈ।
ਲਗਾਤਾਰ ਵਿਰੋਧੀ ਧਿਰਾਂ ਵੱਲੋਂ ਇਹ ਇਲਜ਼ਾਮ ਲਗਾਇਆ ਜਾਂਦਾ ਵੀ ਲਾਅ ਐਂਡ ਆਰਡਰ ਜਿਹੜਾ ਮੇਨਟੇਨ ਨਹੀਂ ਹੈਗਾ। ਕਿਤੇ ਨਾ ਕਿਤੇ ਅਜਿਹੀਆਂ ਘਟਨਾਵਾਂ ਜਿਹੜੀਆਂ ਵਾਪਰਦੀਆਂ ਨੇ, ਉਹ ਸਰਕਾਰ ਨੂੰ ਕਚਹਿਰੇ ਵਿੱਚ ਖੜਾ ਕਰਦੀਆਂ ਨੇ।
ਬਿਲਕੁਲ ਬਿਲਕੁਲ, ਸਰਕਾਰ ਦੇ ਉੱਤੇ ਬਹੁਤ ਵੱਡਾ ਕੁਐਸਚਨ ਮਾਰਕ ਹੈ। ਜਲਦੀ ਤੋਂ ਜਲਦੀ ਸਰਕਾਰ ਨੂੰ ਇਸ ਸਾਰੇ ਮਸਲੇ ਦੇ ਉੱਤੇ ਆਪਦੀ ਮਤਲਬ ਕਲੀਅਰੈਂਸ ਦੇਣੀ ਚਾਹੀਦੀ ਹੈ। ਪ੍ਰੈਸ ਕਾਨਫਰੰਸਸ ਕਰਕੇ ਪਰਿਵਾਰ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਉਹਨਾਂ ਨੂੰ ਕੌਨਫੀਡੈਂਸ ਦੇ ਵਿੱਚ ਲੈਣਾ ਚਾਹੀਦਾ, ਪਰਿਵਾਰ ਦੇ ਲੋਕਾਂ ਨੂੰ, ਕਿਉਂਕਿ ਪਰਿਵਾਰ ਲਗਾਤਾਰ ਅਸੰਤੁਸ਼ਟ ਹੈ।
ਇਨਸਾਫ਼ ਦੇਣਾ।
ਪਰਿਵਾਰ ਕਹਿੰਦਾ ਵੀ ਜੀ ਸਾਡੀ ਸੰਤੁਸ਼ਟੀ ਨਹੀਂ ਹੈ, ਠੀਕ ਹੈ ਨਾ? ਦੂਸਰੀ ਗੱਲ, ਪਰਿਵਾਰ ਲਗਾਤਾਰ ਇੱਕ ਕੁਐਸਚਨ ਚੁੱਕਦਾ ਵੀ ਜਿਹੜਾ ਲਾਭ ਸਿੰਘ ਉਗੋਕੇ ਐਮਐਲਏ, ਉਹਦਾ ਨਾਮ ਐਫਆਈਆਰ ਦੇ ਵਿੱਚ ਪਾਇਆ ਜਾਵੇ, ਠੀਕ ਹੈ ਨਾ?
ਜਿਹੜਾ ਸੁਪਰੀਮ ਕੋਰਟ ਆਫ ਇੰਡੀਆ ਦਾ ਜਿਹੜਾ ਆਰਡਰ ਹੈ, ਉਹਦੇ ਅਨੁਸਾਰ ਮਤਲਬ ਸੁਪਰੀਮ ਕੋਰਟ ਕਹਿੰਦਾ ਵੀ ਜਿਹੜੀ ਫਸਟ ਇਨਫੋਰਮੇਸ਼ਨ ਰਿਪੋਰਟ ਹੈ, FIR ਹੈ, ਉਹਦੇ ਵਿੱਚ ਜਿੰਨੇ ਵੀ ਬੰਦਿਆਂ ਦੇ ਨਾਮ ਲਿਖੇ ਜਾਂਦੇ ਆ, ਉਹ ਜਿਹੜਾ ਪਰਿਵਾਰ ਦੇ ਜਿਹੜੇ ਮਤਲਬ ਜਿਹੜਾ ਬੰਦਾ ਮਰ ਗਿਆ ਉਹਦੇ ਜਿੰਨੇ ਵੀ ਨਜ਼ਦੀਕੀ ਆ, ਉਹਨਾਂ ਦੇ ਕਹੇ ਦੇ ਆਧਾਰ ਤੇ ਹੀ ਲਿਖੇ ਜਾਂਦੇ ਆ। ਜਿਵੇਂ ਬਾਅਦ ਚ ਇਨਕੁਆਇਰੀ ਹੁੰਦੀ ਆ, ਉਹ ਨਾਮ ਨਿਕਲ ਜਾਂਦੇ ਆ।
ਨਿਕਲ ਜਾਂਦੇ ਆ।
ਆਪਾਂ ਦੇਖਦੇ ਆ ਕੋਈ ਮਰਡਰ ਹੁੰਦਾ ਜਦੋਂ ਤੇ ਪਰਚਾ ਕੱਟਦਾ, ਉਹਦੇ ਵਿੱਚ 50-50 ਬੰਦਿਆਂ ਦੇ ਨਾਮ ਹੁੰਦੇ ਨੇ, ਠੀਕ ਹੈ ਨਾ? ਪਰ 50 ਦੇ 50 ਨੂੰ ਤਾਂ ਨਹੀਂ ਸਜ਼ਾ ਹੁੰਦੀ ਨਾ। ਉਹ ਜਦੋਂ ਇਨਕੁਆਇਰੀ ਬਣਦੀ ਹੈ, ਇਨਕੁਆਇਰੀ ਅੱਗੇ ਅੱਗੇ ਗੱਲਾਂ ਵੱਧਦੀਆਂ ਨੇ, ਉਹ ਨਾਲ ਦੀ ਨਾਲ ਬੰਦੇ ਬਰੀ ਹੋਈ ਜਾਂਦੇ ਆ, ਠੀਕ ਹੈ ਨਾ? ਐਟ the and ਇੱਕ ਜਿਹੜਾ ਬੰਦਾ ਮੇਨ ਹੈ ਜਿਹੜਾ, ਉਹ ਰਹਿ ਜਾਂਦਾ ਹੈਗਾ, ਠੀਕ ਹੈ? ਤੇ ਜੇ ਇਹਦੇ ਵਿੱਚ ਯਾਨੀ ਕਿ ਪਰਿਵਾਰ ਦੇ ਮਨ ਨੂੰ ਇਸ ਗੱਲ ਦਾ ਖਦਸ਼ਾ ਹੈ ਵੀ ਇਹਦੇ ਵਿੱਚ ਲਾਭ ਸਿੰਘ ਉਗੋਕੇ ਜਾਂ ਹੋਰ ਕਿਸੇ ਵੀ ਪੋਲੀਟੀਕਲ ਐਂਗਲ ਦਾ ਇਹਦੇ ਵਿੱਚ ਵੱਡਾ ਯੋਗਦਾਨ ਹੈ, ਤਾਂ ਮੈਨੂੰ ਲੱਗਦਾ ਵੀ ਪੁਲਿਸ ਨੂੰ ਇੱਕ ਵਾਰੀ ਇਸ ਮਸਲੇ ਤੇ ਇਨਵੈਸਟੀਗੇਸ਼ਨ ਕਰ ਲੈਣੀ ਚਾਹੀਦੀ ਹੈ। ਪਰਿਵਾਰ ਦਾ ਮਨ ਟਿਕ ਜੂਗਾ ਵੀ ਜੀ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ, ਸਰਕਾਰ ਸਾਹਮਣੇ ਰਿਪੋਰਟ ਰੱਖ ਦੇਵੇ ਵੀ ਜੀ ਅਸੀਂ ਪਰਿਵਾਰ ਦੇ ਕਹਿਣ ਦੇ ਉੱਤੇ ਨਿਸ਼ਪਕਸ਼ ਜਾਂਚ ਕੀਤੀ ਸੀਗੀ, ਆਹ ਇਨਵੈਸਟੀਗੇਸ਼ਨ ਦੇ ਵਿੱਚ ਦੇਖੋ ਕੁਝ ਵੀ ਐਦਾਂ ਦਾ ਨਹੀਂ ਆਇਆ ਹੈਗਾ, ਸਾਡੇ ਬੰਦੇ ਬਿਲਕੁਲ ਫ੍ਰੀ ਨੇ, ਬਰੀ ਨੇ, ਉਹਨਾਂ ਦੇ ਉੱਤੇ ਐਦਾਂ ਦੀ ਕੋਈ ਵੀ ਗੱਲ ਨਹੀਂ ਸੀਗੀ, ਇਹ ਸਿਰਫ ਅਫਵਾਹ ਸੀ, ਗੱਲ ਖਤਮ ਹੋ ਜਾਊਗੀ। ਪਰ ਜੇ ਐਦਾਂ ਦਾ ਉਹ ਨਹੀਂ ਕਰ ਰਹੇ ਤਾਂ ਇਹ ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਹਾਂ ਵੀ ਚੋਰ ਦੀ ਦਾੜ੍ਹੀ 'ਚ ਤਿਣਕੇ ਵਾਲੀ ਗੱਲ ਹੈ ਵੀ ਕਿਤੇ ਨਾ ਕਿਤੇ ਫਿਰ ਕੁਝ ਹੈ ਜੇ ਤੁਸੀਂ ਲੁਕਾਉਣਾ ਚਾਹੁੰਦੇ ਹੋ, ਇਹ ਸਵਾਲ ਉੱਠਦਾ। ਜੇ ਉਹ ਬਿਲਕੁਲ ਜਿਵੇਂ ਕਹਿੰਦੇ ਵੀ ਨੰਗੇ ਧੜ ਹੋ ਕੇ ਕਹਿ ਦੇਣ ਵੀ ਜੀ ਅਸੀਂ ਬਿਲਕੁਲ ਨਿਸ਼ਪਕਸ਼ ਜਾਂਚ ਕਰਦੇ ਹਾਂ, ਇਨਕੁਆਇਰੀ ਕਰਦੇ ਹਾਂ, ਕੋਈ ਦਿੱਕਤ ਨਹੀਂ ਹੈ, ਜਦੋਂ ਸਾਡੇ ਬੰਦਿਆਂ ਨੇ ਕੁਝ ਕੀਤਾ ਹੀ ਨਹੀਂ ਹੈ, ਤਾਂ ਇਹ ਮਸਲਾ ਇਸ ਤਰ੍ਹਾਂ ਮੈਨੂੰ ਲੱਗਦਾ ਵੀ ਕੌਨਫੀਡੈਂਸ 'ਚ ਲੈ ਕੇ ਸਰਕਾਰ ਨੂੰ ਸੋਲਵ ਕਰਨਾ ਚਾਹੀਦਾ। ਨਹੀਂ ਆਉਣ ਵਾਲੇ ਟਾਈਮ 'ਚ 2027 ਦੇ ਵਿੱਚ ਜਿਹੜੇ ਇਲੈਕਸ਼ਨ ਆਉਣਗੇ, ਇਹ ਲਾਅ ਐਂਡ ਆਰਡਰ ਦਾ ਜਿਹੜਾ ਮੁੱਦਾ ਹੈ, ਇਹ ਬਹੁਤ ਬੜਾ ਮੁੱਦਾ ਪੰਜਾਬ ਸਰਕਾਰ ਦੇ ਵਾਸਤੇ ਬਣੂਗਾ। ਲੋਕ ਇਹਦੇ ਤੇ ਬਹੁਤ ਵੱਡੇ ਕੁਐਸਚਨ ਕਰਨਗੇ ਤੇ ਸਰਕਾਰ ਇਹਨੂੰ ਡਿਫੈਂਡ ਨਹੀਂ ਕਰ ਪਾਊਗੀ।